ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਚਾਰ ਹੀ ਬਾਈ ਟੌਪ ਦੀਆਂ ਤੇ ਇੱਕ ਵੱਛੀ ਬਾਈ ਕਹਿੰਦਾ ਆਪਾਂ ਫ੍ਰੀ ਦੇਣੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਸੰਧੂ ਡੇਅਰੀ ਫਾਰਮ 'ਚ ਬਾਈ ਵੀਡੀਓ ਬਣਾਉਣ ਲੱਗੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਬਾਈ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਬਾਈ ਆਪਣੀ ਤਪਾ ਆ ਗਈ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਡਾਕਟਰ ਆਪਣੇ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਠੀਕ ਆ ਬਾਈ ਧਰਮਿੰਦਰ।
ਹਾਂਜੀ ਹਾਂਜੀ।
ਚਾਰ ਵੱਛੀਆਂ ਨੇ।
ਹਾਂ ਬਾਈ, ਅੱਜ ਦੀ ਵੀਡੀਓ 'ਚ ਆਪਣੇ ਕੋਲ ਆ ਗਏ ਜੀ।
ਇੱਕ ਨਗ ਕਹਿੰਦੇ ਤੋਹਫਾ ਦੇਣਾ ਫ੍ਰੀ ਦੇ।
ਹਾਂ ਬਾਈ, ਆਹ ਤਿੰਨਾਂ ਨਗਾਂ ਦੇ ਨਾਲ ਚੌਥਾ ਨਗ ਆ ਜਿਹੜਾ ਆਪਾਂ ਫ੍ਰੀ ਦੇਣਾ।
ਹੂੰ ਫ੍ਰੀ ਦੇਣਾ।
ਹਾਂਜੀ।
ਠੀਕ ਆ ਬਾਈ, ਅ ਉਧਰੋਂ ਸ਼ੁਰੂ ਕਰ ਲੈਨੇ ਆ ਫਿਰ। ਕਿੰਨੀ ਕੁ ਉਮਰ ਹੈਗੀ ਇਹਦੀ?
ਹਾਂ, ਇੱਕ ਨੰਬਰ ਤੋਂ। ਇਹ ਡਾਕਟਰ ਹੈਗੀਆਂ ਗਿਆਰਾਂ ਬਾਰਾਂ ਬਾਰਾਂ ਮਹੀਨਿਆਂ ਦੀਆਂ।
ਗਿਆਰਾਂ ਤੋਂ ਬਾਰਾਂ ਮਹੀਨਿਆਂ ਦੀ ਉਮਰ ਆ। ਝੋਲੀ ਬਹੁਤ ਚੰਗੀ ਆ ਹਨਾ। ਲੈ ਬਾਈ ਝੋਲੀ ਦੇਖੋ ਕੱਲਾ ਕੱਲਾ ਥਣ।
ਚਾਰ ਬੁੱਲ ਦੀ ਵੱਛੀ ਹੈਗੀ, ਚਾਰ ਹੀ ਥਣ ਆ, ਫੇਸ ਦੀ ਜਿਹੜੀ ਬਿਊਟੀ ਆ ਉਹ ਦੇਖਿਓ ਤੁਸੀਂ,
ਠੀਕ ਆ। ਹੂੰ ਹੂੰ ਕਮਾਲ ਆ ਹਨਾ। ਫੇਸ ਬੜਾ ਚੰਗਾ, ਬੋਤੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ।
ਕੁਆਲਿਟੀ ਤੇ ਵੱਛੀ ਦਾ ਜਿਹੜਾ ਸਟਰਕਚਰ ਹੈਗਾ ਤੇ ਜਿਹੜੇ ਰੰਗ ਰੂਪ ਆ, ਬਿਊਟੀ ਆ, ਤਾਂ ਉਹਦਾ ਤਾਂ ਬਾਈ ਲੇਖਾ ਹੀ ਕੋਈ ਨਹੀਂ।
ਹੂੰ ਸਹੀ ਗੱਲ ਆ ਬਾਈ। ਤੋਰਾ ਤਾਰਾ ਚੰਗਾ, ਝੋਲੀ ਵੀ ਸਾਫ਼ ਆ, ਚੰਗੇ ਸੀਮਨ ਦੀ ਆ। ਮਾਂ ਦਾ ਦੁੱਧ ਕਿੰਨਾ ਸੀ?
ਬੱਤੀ ਤੋਂ ਤੇਤੀ ਕਿਲੋ ਮਤਲਬ ਮਿਲਕ ਸੀਗਾ ਡਾਕਟਰ ਇਹਦਾ
ਬੱਤੀ ਤੋਂ ਤੇਤੀ ਲੀਟਰ। ਠੀਕ ਆ ਬਾਈ।
ਜੀ।
ਸਨੱਖ ਪੁਣਾ ਬਹੁਤ ਆ ਯਾਰ ਵੱਛੀ ਚ ਹਨਾ।
ਮੈਂ ਕਿਹਾ ਡਾਕਟਰ ਕੋਕਾ ਪੀਸ ਹੀ ਹੈ ਜਮਾ।
ਮੇਰੇ ਹਿਸਾਬ ਨਾਲ ਮਹੀਨਾ ਦੋ ਮਹੀਨੇ ਚ ਸੀਮਨ ਲੈ ਲਈ ਹਨਾ।
ਹਾਂ, ਮਹੀਨੇ ਤੋਂ ਲੈ ਕੇ ਦੋ ਮਹੀਨੇ ਦੇ ਵਿੱਚ ਵਿੱਚ ਸੀਮਨ।
ਹੂੰ ਦਾ
ਬਾਕੀ ਡਾਕਟਰ ਖੜਨੀ ਖੁੜਨੀ ਵੱਛੀ ਦੀ, ਲੈਗ ਸਕੋਰ ਵੱਛੀ ਦੇ ਬਹੁਤ ਜ਼ਿਆਦਾ ਮਜ਼ਬੂਤ, ਅੰਗਾ ਪੈਰਾਂ ਦੀ ਢਾਂਚੇ ਦੀ ਬਹੁਤ ਚੰਗੀ ਹੈਗੀ ਤੇ ਥਣ ਵੀ ਥੱਲੇ ਚਾਰ ਹੀ ਨਿਸ਼ਾਨ ਵੀ ਨਹੀਂ ਹੈਗਾ,
ਹੂੰ ਸਹੀ ਗੱਲ ਆ। ਝੋਲੀ ਵੀ ਕਮਾਲ ਆ। ਤੇ ਥਣਾਂ ਦੀ ਬਈ ਵਿੱਥੀ ਦੇਖੋ, ਵਿੱਥੀ ਬਹੁਤ ਆ ਥਣਾਂ ਦੀ, ਪੂਰੇ ਗੈਪ ਤੇ ਆ।
ਫੁੱਲ ਗੈਪ ਤੇ ਆ ਥਣ ਵੀ।
ਹਾਂ, ਐ ਨਹੀਂ ਹੈਗਾ ਵੀ ਨੇੜੇ ਨੇੜੇ ਥਣ ਲੱਗਿਆ, ਪੂਰੀ ਵਿੱਥੀ ਤੇ ਥਣ,
ਤੇ ਬਾਕੀ ਜਿਹੜਾ ਰੰਗ ਰੂਪ ਆ ਤੇ ਬਿਊਟੀ ਆ ਉਹਦਾ ਤਾਂ ਜਿਵੇਂ ਕਹਿੰਦੇ ਅੰਤ ਹੀ ਕੋਈ ਨਹੀਂ।
ਅੰਤ ਹੀ ਕੋਈ ਨਹੀਂ। ਤੇ ਮੁੱਲ ਫਿਰ ਤਿੰਨਾਂ ਦਾ ਹੀ ਇਕੱਠਾ ਹੋ ਜੂ।
ਮੁੱਲ ਡਾਕਟਰ ਕਰਾਉਣ ਨੂੰ ਚਾਹੇ ਬੰਦਾ ਪਚਾਸੀ ਕਰਾ ਲੇ, ਨੱਬੇ ਕਰਾ ਲੇ, ਅੱਸੀ ਕਰਾ ਲੇ, ਜਮੈਨ ਫਾਈਨਲ ਜਿਹਾ ਰੇਟ ਆ ਜਿਹੜਾ ਆਪਾਂ ਪਚੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੀ ਡਿਲੀਵਰੀ ਪਲੱਸ ਇੱਕ ਗਿਫਟ ਦੇਣਾ।
ਹੂੰ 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 ਪਲੱਸ ਇੱਕ ਗਿਫਟ ਦੇਣਾ।
ਆਹ ਬੱਚੀ
ਵੱਛੀ ਇੱਕ ਬਾਈ ਕਹਿੰਦਾ ਫ੍ਰੀ ਦੇਣੀ ਆ। ਵੱਛੀ ਹੈ ਜਿਹੜੀ ਫ੍ਰੀ ਦੇ ਦੇਣੀ ਆ ਬਿਲਕੁਲ। ਕੁਆਲਿਟੀ ਵੱਛੀ ਦੀ ਇਹਦੀ ਵੀ ਨਹੀਂ ਘੱਟ ਕਿਸੇ ਗੱਲੋਂ ਹਨਾ।
ਮੈਂ ਕਿਹਾ ਬਾਈ ਯਾਰ ਕੋਕਾ ਪੀਸ ਆ ਵੀ।
ਹੂੰ ਕੋਕਾ ਪੀਸ ਆ, ਪ੍ਰਿੰਟ ਚੰਗਾ, ਫੇਸ ਚੰਗਾ, ਚੰਗੀ ਆ, ਸਮੇਂ ਪਈ ਆ ਵੱਛੀ।
ਤਿੰਨਾਂ ਬੱਚੀਆਂ ਦੇ ਨਾਲ ਸੌ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ ਪਚੱਤਰ ਹਜ਼ਾਰ ਦੇ ਵਿੱਚ ਤੇ ਪਲੱਸ ਆ ਚੌਥੀ ਵੱਛੀ ਹੈ ਜਿਹੜੀ ਆਪਾਂ ਗਿਫਟ ਦੇਣੀ ਆ।
ਹੂੰ ਗਿਫਟ ਫ੍ਰੀ ਦੇ ਦੇਣੀ ਆ।
ਹਾਂਜੀ ਬਾਈ,
ਠੀਕ ਆ ਬਾਈ, ਗਿਫਟ ਆ ਜਿਹੜਾ ਇਸ ਵਾਰ ਬਾਈ ਮਿਲਣ ਵਾਲਾ ਗਾ। ਅੱਗੇ ਦੋ ਨੰਬਰ ਤੇ। ਕਿੰਨੀ ਉਮਰ ਹੈ ਜੀ?
ਇਹ ਡਾਕਟਰ ਹੈਗੀ ਆ ਸਨੋਮੈਨ ਦੀ ਵੱਛੀ।
ਹੂੰ ਠੀਕ ਆ।
ਕਮਾਲ ਦੀ ਬਿਊਟੀ ਪੂਰੀ ਫੁੱਲ ਹੈ ਤੇ ਥੱਲੋਂ ਥਣ ਝੋਲੀ ਦੀ ਤਾਂ ਜਿਵੇਂ ਕਹਿੰਦੇ ਲੇਖਾ ਹੀ ਕੋਈ ਨਹੀਂ।
ਹੂੰ ਝੋਲੀ ਮੈਂ ਕਹਿੰਦਾ ਯਾਰ ਗੱਭਣਾ ਵਾਂਗੂ ਝੋਲੀ ਹਨਾ, ਐ ਜਿਵੇਂ ਆਪਾਂ ਕਹਿੰਦੇ ਗੱਦੀ ਜੀ ਪੱਟੀ ਬੈਠੀ ਆ ਹਨਾ।
ਹਾਂ, ਕੱਦ ਕਰ ਪੂਰਾ ਕੇ ਚੱਲ ਮਹੀਨੇ ਦੇ ਲਗਭਗ ਟੀਕਾ ਲੈ ਲੈਣਾ ਵੱਛੀ ਨੇ।
ਹੂੰ
ਫੇਸ ਦੀ ਜਿਹੜੀ ਬਿਊਟੀ ਤੇ ਕੁਆਲਿਟੀ ਆ ਬਹੁਤ ਟੌਪ।
ਇੱਕ ਮਹੀਨੇ ਦੇ ਲਗਭਗ ਇਹਨੇ ਟੀਕਾ ਲੈ ਲੈਣਾ। ਤੋਰਾ ਚੰਗਾ, ਕੱਦ ਚੰਗਾ, ਚੰਗੀ ਆ, ਝੋਲੀ ਦੀ ਬਹੁਤ ਸਾਫ਼ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ।
ਵੱਛੀ ਦਾ ਫੇਸ ਦੇਖਿਓ।
ਫੇਸ ਦੇਖੋ, ਫੇਸ ਬੜਾ ਪਿਆਰਾ ਬਈ, ਬੋਦੀ ਬਾਦੀ ਬਹੁਤ ਚੰਗੀ ਹੈ। ਨਾਸਾਂ ਵੀ ਕਰਮ ਵਾਲੀ ਦੀਆਂ ਗੁਲਾਬੀ ਨੇ।
ਕੋਕਾ ਪੀਸ ਆ ਡਾਕਟਰ ਜਮਾ।
ਕੋਕਾ ਪੀਸ ਆ ਬਾਈ, ਸਹੀ ਹੈ।
ਤੇ ਵੱਛੀ ਥੱਲੋਂ ਥੱਲੋਂ ਝੋਲੀ ਝੂਲੀ ਦੀ ਬਹੁਤ ਜ਼ਿਆਦਾ ਚੰਗੀ ਹੈਗੀ।
ਮੈਂ ਕਹਿੰਦਾ ਕਮਾਲ ਆ, ਖੜਨੀ ਖੁੜਨੀ ਬਹੁਤ ਚੰਗੀ, ਉਮਰ ਇਹਦੀ ਵੀ ਸੇਮ ਆ, ਸੇਮ ਦੋ ਕੁ ਮਹੀਨੇ ਦਾ ਸੀਮਨ ਆਰਾਮ ਨਾਲ ਲੈ ਲਓ।
ਇਹ ਉਹ ਉਮਰ ਸੇਮ ਆ ਡਾਕਟਰ, ਗਿਆਰਾਂ ਤੋਂ ਬਾਰਾਂ ਮਹੀਨੇ ਵਾਲੀਆਂ ਵੱਛੀਆਂ ਹੀ ਹੈਗੀਆਂ ਤੇ ਹੈ ਵੀ ਜਮਾ ਕੋਕਾ ਪੀਸ ਹੀ।
ਹੂੰ ਕੋਕਾ ਪੀਸ ਹੀ ਹੈ, ਸਹੀ ਗੱਲ ਆ ਬਾਈ।
ਤੇ ਆਪਣਾ ਜਿਹੜਾ ਰੇਟ ਆ
ਹੂੰ
ਜਮਾ ਦੇਣ ਲੈਣ ਵਾਲਾ, ਮੁੱਲ ਕਰਾਉਣ ਨੂੰ ਤਾਂ ਜਿਵੇਂ ਕਹਿੰਦਾ ਚਾਹੇ ਅਗਲਾ ਨੱਬੇ ਕਰਾ ਲੇ, ਪਚਾਸੀ ਕਰਾ ਲੇ, ਅੱਸੀ ਕਰਾ ਲੇ, ਪਝੱਤਰ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਦੀ ਡਿਲੀਵਰੀ ਤੇ ਪਲੱਸ ਇੱਕ ਗਿਫਟ ਦੇਣਾ ਆਪਾਂ ਨਾਲ ਅੱਜ।
ਠੀਕ ਆ। ਹੂੰ ਸਹੀ ਗੱਲ, ਮੁੱਲ ਜਮਾ ਜਾਇਜ਼ ਆ ਭਰਾ, ਜਾਇਜ਼ ਆ।
ਹਾਂਜੀ ਬਾਈ,
ਅੱਗੇ ਭਰਾ ਤਿੰਨ ਨੰਬਰ, ਕਿੰਨੀ ਉਮਰ ਹੈ ਇਹਦੀ?
ਇਹਦੀ ਹੈਗੀ।
ਬਾਰਾਂ ਤੋਂ ਤੇਰਾਂ ਮਹੀਨੇ।
ਬਾਕੀ ਵੱਛੀ ਦੇ ਥੱਲੇ ਝੋਲੀ ਦੇਖੋ ਪਹਿਲਾਂ ਹੀ ਤੁਸੀਂ।
ਆ ਪਿੱਛੇ ਤੋਂ ਚੌੜੀ ਚੂੜੀ ਬਹੁਤ ਆ ਨਾ ਬੱਚੇ ਦੀ।
ਮੈਂ ਕਿਹਾ ਫੁੱਲ,
ਤੋਰਾ ਦੇਖੋ ਬਹੁਤ ਚੌੜਾ ਬਈ, ਝੋਲੀ ਦੇਖੋ, ਵਾਲ ਬਹੁਤ ਚੰਗੇ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਫੇਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਚੰਗੀ ਆ, ਸਮੀ ਪਲੀ ਆ। ਠੀਕ ਆ ਬਈ, ਇਹਨੇ ਵੀ ਸੇਮ ਜਿਹੇ ਸਮੇਂ ਤੇ ਲੈ ਲੈਣਾ, ਮਹੀਨਾ ਡੇਢ ਦੋ ਮਹੀਨਿਆਂ 'ਚ ਸੀਮਨ ਲੈ ਲੈਣਾ।
ਮੈਂ ਕਿਹਾ ਡਾਕਟਰ ਜਮਾ ਕੋਕਾ ਪੀਸ ਹੀ ਆ।
ਤੋਰਾ ਤਾਰਾ ਸਹੀ ਗੱਲ ਆ ਬਈ।
ਤੋਰਾ ਤਾਰਾ ਦੇਖਿਓ ਵੱਛੀ ਦਾ ਤੁਸੀਂ, ਜਾਨ ਜਿੰਦ ਸਮੀ ਪਲੀ, ਪਿੱਠ ਪੁੜੇ ਦੀ ਚੜਾਈ, ਕੁਆਲਿਟੀ ਪੂਰੀ ਫੁੱਲ ਆ ਗਈ, ਥੱਲੇ ਝੋਲੀ ਦਾ ਤਾਂ ਲੇਖਾ ਹੀ ਕੋਈ ਨਹੀਂਗਾ।
ਹੂੰ ਸਹੀ ਗੱਲ ਆ ਬਈ, ਝੋਲੀ ਕਮਾਲ ਦੀ ਆ, ਮੈਂ ਕਹਿੰਦਾ ਹੁਣੇ ਯਾਰ ਥਣ ਦਾ ਸਾਈਜ਼ ਬਹੁਤ ਚੰਗਾ ਹਨਾ,
ਬਾਕੀ ਜਾਨ ਜਿੰਦ ਚੰਗੀ ਹੈਗੀ ਡਾਕਟਰ, ਐ ਮੰਨ ਕੇ ਚੱਲ ਵੀ ਟੀਕੇ ਦੇ ਲਗਭਗ।
ਕਾਬਲ ਆ ਗਈ। ਹੂੰ ਫਿਰ ਇੱਕ ਵਾਰੀ ਕਹਿੰਦੇ ਬਈ ਜਿਹੜਾ ਗਿਫਟ ਆ, ਗਿਫਟ ਵਾਲੀ ਵੱਛੀ ਵੀ ਐਵੇਂ ਨਹੀਂ ਹੈਗੀ ਵੀ ਨਿਕੰਮੀ ਜੀ ਲਾਤੀ ਬਾਈ ਨੇ ਹਨਾ ਬਈ। ਹੂੰ ਕੋਕਾ ਪੀਸ ਹੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਝੋਲੀ ਦਿਖਾ ਦਿੰਦੇ ਲੈ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ, ਕਿਆ ਬਾਤ ਆ ਬਾਈ।
ਤੇ ਥੱਲੇ ਥਣ ਝੋਲੀ ਦੇਖਿਓ ਵੱਛੀ ਦੀ ਤੁਸੀਂ, ਤੇ ਐ ਮੰਨ ਕੇ ਚੱਲ ਵੀ ਬਹੁਤ ਫੁੱਲ ਬਿਊਟੀ ਦੇ ਵਿੱਚ ਆ।
ਹੂੰ ਹੂੰ
ਇਹ ਬਰੂਟ ਬੋਲ ਦੀ ਵੱਛੀ ਹੈਗੀ, ਕੁਆਲਿਟੀ ਜਿਵੇਂ ਕਹਿੰਦੇ ਕੋਕਾ ਪੀਸ ਆ। ਵੱਛੀ ਦਾ ਫੇਸ ਦੇਖਿਓ,
ਹਾਂ, ਫੇਸ ਬੜਾ ਚੰਗਾ ਹਨਾ, ਕਿਆ ਬਾਤ ਆ, ਕੁਆਲਿਟੀ ਫੁੱਲ ਆ ਬਈ, ਸੇਮ ਜਿਹੀ ਆ ਵੱਛੀ ਉਹਨਾਂ ਨਾਲ ਦੀ ਵੀ ਆ ਵੀ। ਤੇ ਮੁੱਲ ਆ ਜਿਹੜਾ ਤਿੰਨਾਂ ਦਾ।
ਵੱਛੀ ਦਾ ਢਾਂਚਾ, ਵੱਛੀ ਦਾ ਡਿਜ਼ਾਈਨ ਖੜਨ ਖੁੜਨ ਦਾ, ਮੈਂ ਕਿਹਾ ਜਮਾ ਐਂਡੀ ਹੈਗਾ।
ਹੂੰ ਐਂਡੀ ਆ, ਮੁੱਲ ਜਾਇਜ਼ ਆ ਪਝੱਤਰ ਹਜ਼ਾਰ ਤਿੰਨਾਂ ਦਾ, ਨਾਲ ਹੀ ਫ੍ਰੀ ਮਿਲ ਜਾਣੀ ਹੈ, ਸੌ ਕਿਲੋਮੀਟਰ ਤੱਕ ਕਿਰਾਇਆ ਬਈ।
ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਹੈ ਡਾਕਟਰ, ਕਰਾਂਗੇ ਛੋੜ।
ਠੀਕ ਆ। ਹੂੰ
ਕੋਈ ਐ ਨਹੀਂ ਹੈਗਾ ਵੀ ਬੰਦਾ ਕੋਈ ਪੈਂਹਠ ਦੀਆਂ ਮੰਗ ਲੇ ਜਾਂ ਅਠਾਹਠ ਦੀਆਂ ਮੰਗ ਲੇ, ਉਹ ਜਿਹਾ ਕੰਮ ਨਹੀਂ ਹੋਣਾ।
ਠੀਕ ਆ,
ਜਮਾ ਆਪਾਂ ਦੇਣ ਵਾਲਾ ਰੇਟ ਰੱਖਿਆ ਅੱਜ ਤਾਂ ਕੋਕਾ ਪੀਸ।
ਠੀਕ ਆ। ਹੂੰ ਦੇਣ ਲੈਣ ਵਾਲਾ ਜਮਾ ਰੇਟ ਬਈ ਜਾਇਜ਼ ਰੱਖਿਆ ਤੇ ਕਿਸੇ ਵੀਰ
ਬੰਦਾ ਐ ਮੰਨ ਲੈ ਵੀ ਚਾਰ ਪਝੱਤਰ ਹਜ਼ਾਰ ਦੀਆਂ ਸੌ ਕਿਲੋਮੀਟਰ ਦੇ ਵਿੱਚ ਪਹੁੰਚ ਕਿਤੇ ਨਹੀਂ ਮਿਲਦੀਆਂ, ਇਹ ਜੇ ਕੋਕਾ ਪੀਸ।
ਹੂੰ ਹੂੰ ਕਿਤੇ ਨਹੀਂ ਮਿਲਦੀ, ਸਹੀ ਗੱਲ, ਸਹੀ ਗੱਲ ਆ ਬਈ। ਧੰਨਵਾਦ ਵੀਰੇ।